ਮੀਂਹ ਰੁਕਦੇ ਸਾਰ ਹੀ ਸੈਲਾਨੀ ਨੇ ਜਿਹੜੇ ਪਹਾੜਾਂ ਦਾ ਰੁਖ ਕਰਨ ਲੱਗ ਪਏ ਨੇ। ਤਾਂ 2 ਦਿਨ ਹਿਮਾਚਲ ਦੇ ਵਿੱਚ ਧੁੱਪ ਲੱਗੇਗੀ ਤੇ ਇਸੇ ਧੁੱਪ ਦਾ ਹੁਣ ਸੈਲਾਨੀ ਫਾਇਦਾ ਉਠਾ ਰਹੇ ਨੇ। ਤਾਂ ਲਗਾਤਾਰ ਹਿਮਾਚਲ ਪ੍ਰਦੇਸ਼ ਦੇ ਵਿੱਚ ਮਾਨਸੂਨ ਨੇ ਭਾਰੀ ਤਬਾਹੀ ਮਚਾਈ ਹੈ। ਤਾਂ ਹੁਣ ਸੈਲਾਨੀ ਨੇ ਜਿਹੜੇ ਘਰਾਂ ਤੋਂ ਬਾਹਰ ਆ ਰਹੇ ਨੇ, ਕਿਉਂਕਿ ਮੌਸਮ ਸਾਫ਼ ਹੋ ਗਿਆ ਹੈ। ਹਿਮਾਚਲ ਦੇ ਵਿੱਚ ਹੁਣ 2 ਦਿਨ ਧੁੱਪ ਲੱਗੇਗੀ ਤੇ ਇਸੇ ਧੁੱਪ ਦਾ ਫਾਇਦਾ ਉਠਾਉਣ ਦੇ ਲਈ ਹੁਣ ਸੈਲਾਨੀ ਨੇ ਜਿਹੜੇ ਪਹਾੜਾਂ ਦਾ ਰੁਖ ਕਰ ਰਹੇ ਨੇ। ਉੱਥੇ ਹੀ ਮੌਨਸੂਨ ਸੀਜ਼ਨ ਦੌਰਾਨ ਆਮ ਨਾਲੋਂ 45% ਤੋਂ ਵੱਧ ਮੀਂਹ ਪਿਆ ਹੈ। ਤਾਂ ਹਿਮਾਚਲ ਦੇ ਵਿੱਚ ਤਬਾਹੀ ਮਚਾਉਣ ਤੋਂ ਬਾਅਦ ਮਾਨਸੂਨ ਹੈ ਜਿਹੜਾ ਕਮਜ਼ੋਰ ਹੋ ਗਿਆ ਹੈ। ਪਿਛਲੇ 24 ਘੰਟਿਆਂ ਦੌਰਾਨ ਰਾਜ ਦੇ ਵਿੱਚ ਮੌਸਮ ਪੂਰੀ ਤਰ੍ਹਾਂ ਸਾਫ਼ ਨਜ਼ਰ ਆ ਰਿਹਾ ਹੈ। 2 ਦਿਨ ਧੁੱਪ ਨਿਕਲਣ ਦੀ ਭਵਿੱਖਬਾਣੀ ਕੀਤੀ ਗਈ ਹੈ। ਤਾਂ ਇਸੇ ਕਾਰਨ 3 ਮਹੀਨਿਆਂ ਬਾਅਦ ਸੈਲਾਨੀਆਂ ਦੀ ਆਮਦ ਹੋਈ। ਖਾਸ ਕਰਕੇ ਵੀਕਐਂਡ ਤੇ ਕਸੌਲੀ, ਸ਼ਿਮਲਾ, ਕੁਫਰੀ ਅਤੇ ਨਾਰਕੰਡਾ ਵਰਗੇ ਸੈਰ ਸਪਾਟਾ ਸਥਾਨਾਂ ਉੱਤੇ ਵੱਡੀ ਗਿਣਤੀ 'ਚ ਸੈਲਾਨੀ ਪਹੁੰਚੇ ਨੇ। ਤਾਂ ਮੀਂਹ ਰੁਕਣ ਤੋਂ ਬਾਅਦ ਪਹਾੜਾਂ ਦੇ ਵਿੱਚ ਮੌਸਮ ਹੈ ਜਿਹੜਾ ਸੁਹਾਵਣਾ ਹੋ ਗਿਆ ਹੈ। ਮੌਸਮ ਵਿਭਾਗ ਦੇ ਅਨੁਸਾਰ 24 ਅਤੇ 25 ਸਤੰਬਰ ਨੂੰ ਕੁਝ ਮੱਧ ਉਚਾਈ ਵਾਲੇ ਖੇਤਰਾਂ ਦੇ ਵਿੱਚ ਜ਼ਰੂਰ ਹਲਕੀ ਬੂੰਦਾਬਾਂਦੀ ਹੋ ਸਕਦੀ ਹੈ। ਤਾਂ 26 ਸਤੰਬਰ ਤੋਂ ਮੌਸਮ ਹੈ ਜਿਹੜਾ ਫਿਰ ਤੋਂ ਸਾਫ਼ ਹੋ ਜਾਵੇਗਾ। ਤਾਂ ਇਸ ਦੌਰਾਨ ਮਾਨਸੂਨ ਵੀ ਇੱਕ ਜਾਂ 2 ਦਿਨਾਂ ਦੇ ਵਿੱਚ ਵਾਪਸੀ ਕਰ ਸਕਦਾ ਹੈ। ਸੂਬੇ ਤੋਂ ਮਾਨਸੂਨ ਦੇ ਵਾਪਸੀ ਦੀ ਆਮ ਤਾਰੀਖ ਹੈ ਜਿਹੜੀ 25 ਸਤੰਬਰ ਦੱਸੀ ਜਾ ਰਹੀ ਹੈ। ਤਾਂ ਇਸ ਮੌਨਸੂਨ ਸੀਜ਼ਨ 1 ਜੂਨ ਤੋਂ ਲੈ ਕੇ 20 ਸਤੰਬਰ ਦੇ ਵਿਚਕਾਰ ਪਹਿਲਾਂ ਹੀ ਆਮ ਨਾਲੋਂ 45% ਵੱਧ ਮੀਂਹ ਪੈ ਚੁੱਕਿਆ ਹੈ। ਤਾਂ ਇਸ ਸਮੇਂ ਦੌਰਾਨ ਆਮ ਬਾਰਿਸ਼ ਹੈ ਜਿਹੜੀ 708 ਮਿਲੀਮੀਟਰ ਹੁੰਦੀ ਹੈ, ਪਰ ਇਸ ਵਾਰ 1024.1 ਮਿਲੀਮੀਟਰ ਬਾਰਿਸ਼ ਹੋਈ ਹੈ। ਮੰਡੀ ਵਿੱਚ ਸਭ ਤੋਂ ਵੱਧ 1909.5, ਯਾਨੀ ਕਿ ਬਹੁਤ ਤੇਜ਼ ਮੀਂਹ ਹੈ ਜਿਹੜਾ ਮੰਡੀ ਦੇ ਵਿੱਚ ਵੀ ਦੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਕਾਂਗੜਾ ਦੇ ਵਿੱਚ 1900 ਮਿਲੀਮੀਟਰ ਅਤੇ ਸ਼ਿਮਲਾ ਦੇ ਵਿੱਚ ਆਮ ਨਾਲੋਂ 104% ਵੱਧ ਬਾਰਿਸ਼ ਹੋਈ ਹੈ। ਕੁੱਲੂ ਦੇ ਵਿੱਚ 103% ਵੱਧ ਮੀਂਹ ਪਿਆ ਹੈ। ਤਾਂ ਇਸ ਭਾਰੀ ਬਾਰਿਸ਼ ਨੇ ਸੂਬੇ ਦੇ ਵਿੱਚ ਤਬਾਹੀ ਮਚਾ ਦਿੱਤੀ। 4841 ਕਰੋੜ ਰੁਪਏ ਦੀ ਨਿੱਜੀ ਅਤੇ ਸਰਕਾਰੀ ਜਾਇਦਾਦ ਹੈ ਜਿਹੜੀ ਤਬਾਹ ਹੋ ਗਈ ਹੈ ਤੇ 9000 ਤੋਂ ਵੱਧ ਘਰਾਂ ਨੂੰ ਨੁਕਸਾਨ ਪਹੁੰਚਿਆ। ਤਾਂ ਹੁਣ ਤਬਾਹੀ ਤੋਂ ਬਾਅਦ ਜਿਹੜੇ ਹਾਲਾਤ ਨੇ ਸੁਧਰਦੇ ਨਜ਼ਰ ਆ ਰਹੇ ਨੇ। ਹਿਮਾਚਲ ਪ੍ਰਦੇਸ਼ ਦੇ ਵਿੱਚ ਧੁੱਪ ਨਿਕਲਣ ਦੇ ਸੰਕੇਤ ਦਿੱਤੇ ਜਾ ਰਹੇ ਨੇ। 2 ਦਿਨ ਧੁੱਪ ਖਿੜੀ ਰਹੇਗੀ ਤੇ ਹੁਣ ਸੈਲਾਨੀ ਨੇ ਜਿਹੜੇ ਪਹਾੜਾਂ ਦਾ ਰੁਖ ਕਰਦੇ ਨਜ਼ਰ ਆ ਰਹੇ ਨੇ।